ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਰਿੰਦਰ ਸਿੰਘ, district joint secretary, Aam Aadmi party Jalandhar ਤੋਂ। ਅੱਜ ਜਲੰਧਰ ਦੇ ਵਿੱਚ ਲਵਕੁਸ਼ ਚੌਂਕ ਤੋਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ ਜੋ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਦੇ ਮੱਦੇਨਜ਼ਰ ਇੱਕ ਰੋਡ ਸ਼ੋਅ ਰੱਖਿਆ ਗਿਆ ਹੈ ਜਲੰਧਰ ਦੇ ਵਿੱਚ। ਔਰ ਅਸੀਂ ਜਲੰਧਰ ਦੀ ਸਾਰੀ ਟੀਮ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਲੰਧਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਉਹਨਾਂ ਨੇ ਤੇਰਾਂ ਜ਼ੀਰੋ ਪੰਜਾਬ ਦੇ ਵਿੱਚ ਕਹੀ ਹੈ ਕਿ ਤੇਰਾਂ ਜ਼ੀਰੋ ਦੇ ਨਾਲ ਜਿੱਤ ਪ੍ਰਾਪਤ ਹੋਏਗੀ, ਉਹ ਅਸੀਂ ਤੇਰਾਂ ਜ਼ੀਰੋ ਦੇ ਨਾਲ ਉਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਦਵਾਂਗੇ ਔਰ ਜਲੰਧਰ ਦੀ ਜਿਹੜੀ ਸੀਟ ਹੈ ਉਹ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਔਰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਜੀ।
ਉਹ ਤੇਰਾਂ ਸੀਟਾਂ ਅਹ, ਜਿਹੜੀਆਂ ਕਲੀਅਰ ਹੋ ਚੁੱਕੀਆਂ ਪਾਰਟੀ ਵੱਲੋਂ ਪੰਜਾਬ ਦੀਆਂ ਜੋ ਲੋਕ ਸਭਾ ਦੀਆਂ?
ਹਾਂਜੀ, ਤੇਰਾਂ ਸੀਟਾਂ ਕਲੀਅਰ ਹੋ ਚੁੱਕੀਆਂ ਨੇ ਜੀ ਪਾਰਟੀ ਵੱਲੋਂ ਤੇ ਤੇਰਾਂ ਸੀਟਾਂ ਦੇ ਉੱਤੇ ਉਮੀਦਵਾਰ ਆਪਣੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਔਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਹੀ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ ਜੀ।
ਕੀ ਲੱਗ ਰਿਹਾ ਕਿ ਜਿਹੜਾ ਇਲੈਕਸ਼ਨ ਆ, ਜੋ ਚੌਵੀ ਦਾ ਇਲੈਕਸ਼ਨ ਆ, ਸੋ ਕੈਂਡੀਡੇਟ ਪੰਜ ਨੇ ਜਲੰਧਰ ਦੇ ਵਿੱਚ, ਸੋ ਅ, ਸਾਰੇ ਐਸਸੀ ਸਮਾਜ ਨਾਲ ਸੰਬੰਧ ਰੱਖਦੇ ਆ। ਕੋਈ ਲੱਗਦਾ ਕਿ ਅ, ਕਿਹੜਾ ਇਸ ਪਾਰਟੀ ਜਿਹੜਾ ਕੋਈ ਲੱਗਦਾ ਵੀ ਕਿਹੜੀ ਪਾਰਟੀ ਇਸ ਟਾਈਮ ਜਿੱਤ ਵੱਲ ਨਜ਼ਰ ਆ ਰਹੀ ਹੈ?
ਦੇਖੋ, ਸਾਰੇ ਐਸਸੀ ਸਮਾਜ ਵੱਲੋਂ ਖੜੇ ਨੇ, ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਵੀ ਨੁਮਾਇੰਦੇ ਖੜੇ ਨੇ ਉਹ ਸਾਰੇ ਐਸਸੀ ਸਮਾਜ ਵੱਲੋਂ ਖੜੇ ਤਾਂ ਨੇ, ਪਰ ਤੁਹਾਡੇ ਸਾਹਮਣੇ ਹੈ ਕਿ ਦੇਖੋ, ਟੀਨੂ ਜੀ ਇੱਕ ਬਹੁਤ ਹੀ ਇਮਾਨਦਾਰ, ਬੇਦਾਗ ਸ਼ਖਸੀਅਤ ਦੇ ਮਾਲਕ ਨੇ ਔਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ ਤੇ ਅਸੀਂ ਸਾਰੇ ਜਲੰਧਰ ਦੀ ਜਿਹੜੀ ਟੀਮ ਹੈ ਉਹ ਪੂਰੀ ਮਿਹਨਤ ਕਰ ਰਹੇ ਹਾਂ ਔਰ ਪਵਨ ਕੁਮਾਰ ਟੀ ਜੀ ਟੀਨੂ ਜੀ ਨੂੰ ਅਸੀਂ ਇੱਥੋਂ ਜੇਤੂ ਕਰਾਰ ਦੇਵਾਂਗੇ ਜੀ।
ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ ਬਹੁਤ ਬਹੁਤ।